ਲਓ ਵੀ ਦੋਸਤੋ, ਕਈ ਲੋਕ ਨਵੇਂ ਤਰੀਕਿਆਂ ਨਾਲ ਦੁਸ਼ਮਣੀ ਕੱਢਦੇ ਆ, ਹਨਾ। ਤੇ ਆਪਣੇ ਇੱਧਰਲੇ ਪਾਸੇ ਹੁੰਦੇ ਆ ਬੱਕਰੇ, ਤੇ ਕਿਸੇ ਨੇ ਆਪਣੇ ਬੱਕਰਿਆਂ ਦੇ ਵਿੱਚ ਜਿਹੜੀ ਦਵਾਈ ਲੱਗੀ ਵਾਲੀ ਮੱਕੀ ਹੁੰਦੀ ਹੈ, ਹਨਾ, ਬੀਜ ਵਾਲੀ ਮੱਕੀ, ਦਵਾਈ ਲੱਗੀ ਹੁੰਦੀ ਜ਼ਹਿਰ, ਉਹ ਸਿੱਟਤੀ ਆ। ਦੇਖੋ ਇੱਥੇ ਲੱਪਾਂ ਭਰ ਕੇ ਆਹ ਸਿੱਟੀ ਪਈ ਆ ਵਿੱਚ ਇਹਦੇ। ਇਹਦਾ ਮੈਂ ਹੁਣ ਪੱਠੇ ਪਾਉਣ ਆਇਆ ਸੀਗਾ ਤੇ ਉਦੋਂ ਦੇਖੀ ਆ। ਆਹ ਦੇਖ ਸਕਦੇ ਹੋ ਤੁਸੀਂ, ਸਾਰੀ ਬੀਜ ਵਾਲੀ ਮੱਕੀ, ਇਹਨੂੰ ਦਵਾਈ ਲੱਗੀ ਹੁੰਦੀ ਹੈ ਜ਼ਹਿਰ, ਤੇ ਉਹ ਸਿੱਟੀ ਆ। ਹਜੇ ਤੱਕ ਤਾਂ ਯਾਨੀ ਕਿ ਲੋਕ ਲੂਕ ਲੱਗੇ ਹੁੰਦੇ ਆ, ਲੋਕਾਂ ਦਾ ਕਰਕੇ ਵੀ ਬੰਦਾ ਅੰਦਰ ਨਹੀਂ ਆ ਸਕਦਾ ਗਾ। ਤੇ ਆਹ ਦੇਖੋ ਤੁਸੀਂ, ਇਹ ਗੱਲ ਆ ਮਾੜੀ। ਇਹ ਤਾਂ ਮੈਂ ਹੁਣ ਪੱਠੇ ਪਾਉਂਦੇ ਨੇ ਵੇਖਿਆ, ਜਦੋਂ ਪੱਠੇ ਪਾਉਣ ਆਇਆ ਆ ਥਾਂ ਥਾਂ ਦਾਣੇ ਖਿਲਰੇ ਪਏ ਆ। ਵੇਖੋ, ਆਹ ਵੇਖ ਸਿਮਰਨ, ਦਿਖਾਈ ਮਾੜੇ ਜੇ। ਆ ਸਿਮਰਨ ਨੂੰ ਵੀ ਸੱਦ ਕੇ ਲਿਆਂਦਾ।
ਹਜੇ ਤਾਂ ਕੀ ਪਤਾ ਖਾਦੇ ਹੋਣ ਇਹਨਾਂ ਨੇ, ਕਿ ਕਿੰਨੇ ਕੁ ਸਿੱਟੇ ਹੋਣਗੇ,
ਹੂੰ ਕੀ ਪਤਾ, ਹਾਂ ਕੀ ਪਤਾ, ਹਾਂ
ਕਿਉਂਕਿ ਕਿੰਨੇ ਹੀ ਪਏ ਆ।
ਇਹ ਤਾਂ ਹੁਣ ਦੇਖਿਆ ਪਏ ਆ, ਲੈ ਦੇਖ ਲਓ।
ਹਾਂ।
ਸਾਰੇ ਹੀ ਪਏ ਆ।
ਹੂੰ
ਕਿੱਥੋਂ ਤੱਕ ਉਹ ਉੱਥੋਂ ਤੱਕ ਖਿਲਰੇ ਪਏ ਆ।
ਇਹ ਗਲਤ ਗੱਲ ਆ ਬਈ। ਦਿਸੀ ਜਾਂਦੀ ਆ, ਵੇਖ ਵਿੱਚ ਕਣਕ ਆ ਇਹਦੇ, ਕਣਕ ਤੇ ਜਵਾਰ ਤੇ ਮੱਕੀ, ਹੋਰ ਪਤਾ ਨਹੀਂ ਕੀ ਕੁਛ ਆ।
ਹਾਂ। ਰੰਗ ਕੇ ਛਿੱਟਾ ਦਿੱਤਾ।
ਵੇਖੋ, ਆਹ ਦੇਖ ਲਓ ਬਈ, ਇਹ ਮਾੜੀਆਂ ਗੱਲਾਂ ਹਨਾ।
ਪਤਾ ਨਹੀਂ। ਆ ਵੇਖ ਸਿਮਰਨ, ਆ ਵੇਖ ਕਣਕ, ਆ ਵੇਖ ਕਣਕ ਰੰਗੀ ਵੀ ਆ।